ਗੁਰੂ ਬਦਨਾਮੀਆਂ ਧੋ ਦਿੰਦਾ, ਪਰ ਸਾਧ ਸੰਗਤ ਸ਼ਰਤ ਇੱਕੋ ਹੀ ਹੈ ਕਿ ਗੁਰੂ ਅੱਗੇ ਸਿਰਫ ਅਰਦਾਸ ਚੱਲਦੀ ਹੈ, ਹੋਰ ਕੁਝ ਵੀ ਨਹੀਂ। ਉਹਦੇ ਅੱਗੇ ਨਾ ਕੋਈ ਜ਼ੋਰ, ਨਾ ਕੋਈ ਪੂਜਾ, ਨਾ ਕੋਈ ਪਾਠ। ਇੱਕੋ ਚੀਜ਼ ਪਾਤਸ਼ਾਹ ਨੇ ਕਿਹਾ, ਸਿੱਖਾ ਤੂੰ ਜਪ ਤਪ ਵੀ ਕਰੇ, ਤੂੰ ਆਚਰਣ ਵੀ ਉੱਚਾ ਰੱਖੇ, ਤੂੰ ਪੂਜਾ ਪਾਠ ਵੀ ਕਰੇ, ਪਰ ਗੁਰੂ ਕੋਲ ਇੱਕ ਚੀਜ਼ ਚੱਲਣੀ ਹੈ, ਸਭ ਕੁਝ ਕਰਕੇ ਕਮੀ ਹੱਥ ਜੋੜ ਕੇ ਕਿ ਨਾ ਹੋ ਜਤੀ ਸਤੀ ਨਹੀਂ ਪੜਿਆ। ਪੜੋ, ਨਾ ਕੋ ਜਤੀ ਸਤੀ ਨਹੀਂ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ। ਤੇਰਾ ਜਪ ਤਪ ਵੀ ਹੋਵੇ, ਪਰ ਤੂੰ ਗੁਰੂ ਕੋਲ ਕਮੇ ਰੋਜ਼ ਹੱਥ ਜੋੜ ਕੇ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ। ਅਰਦਾਸ ਹੀ ਸਿੱਖ ਨੂੰ ਬਚਾ ਸਕਦੀ ਹੈ, ਅਰਦਾਸ ਹੀ ਸਿੱਖ ਨੂੰ ਪ੍ਰਵਾਨ ਕਰਾਉਂਦੀ ਹੈ, ਅਰਦਾਸ ਹੀ ਸਿੱਖੀ ਦੀ ਸ਼ੁਰੂਆਤ ਹੈ, ਅਰਦਾਸ ਹੀ ਸਿੱਖੀ ਦੀ ਮੰਜ਼ਿਲ ਹੈ। ਹਉਮੈ ਵਿੱਚ ਆ ਗਏ, ਅਹੰਕਾਰ ਵਿੱਚ ਆ ਗਏ, ਹਰ ਬੰਦਾ ਈਗੋ ਨਾਲ ਭਰਿਆ ਹੋਇਆ ਹੈ, ਕੋਈ ਨਿਭਣ ਵਾਸਤੇ ਤਿਆਰ ਨਹੀਂ। ਇਹ ਸਿਰਫ ਅਰਦਾਸ ਦੇ ਅੱਖਰਾਂ ਦਾ ਸ਼ਿੰਗਾਰ ਰਹਿ ਗਿਆ ਕਿ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਕਾ ਰਾਖਾ ਆਪ ਅਕਾਲ ਪੁਰਖ waheguru. ਗੁਰੂ ਸਿੱਖ ਦੀ ਮੱਤ ਦਾ ਰਾਖਾ ਤਾਂ ਬਣਦਾ ਜੇ ਸਿੱਖ ਦਾ ਮਨ ਨੀਵਾਂ ਰਵੇ। ਅੱਜ ਝਗੜੇ ਮਨ ਦੇ ਪਏ ਹੋਏ ਨੇ, ਆਪਾਂ ਮਨ ਦੇ ਝਗੜਿਆਂ ਵਾਸਤੇ ਗੁਰੂ ਕੋਲ ਬੈਠੇ। ਆਪੋ ਆਪਣੇ ਮਨ ਦੀ ਬਿਰਥਾ ਗੁਰੂ ਨੂੰ ਕਹੋ। ਤੇ ਸਾਧ ਸੰਗਤ, ਜੇ ਗੁਰੂ ਦੇ ਅੱਗੇ ਮਨ ਦੀ ਬਿਰਥਾ ਰੱਖੋਗੇ, ਇਹ ਸੱਚ ਹੈ, ਗੁਰੂ ਮਨ ਦਾ ਮਾਣ ਮਿਟਾ ਦਿੰਦਾ। ਪਰ ਅਸੀਂ ਗੁਰੂ ਕੋਲ ਆ ਕੇ ਵੀ ਮਾਣ ਰੱਖਦੇ ਹਾਂ। ਇਹ ਮਾਫ ਕਰਿਓ, ਧਾਰਮਿਕ ਲੌਬੀ ਵਿੱਚ ਵੀ ਚੱਲ ਗਿਆ। ਮੈਨੂੰ ਇੱਕ ਸੱਜਣ, ਮੈਂ ਸਮਾਗਮ ਤੇ ਗਿਆ, ਕਹਿੰਦੇ ਭਾਈ ਸਾਹਿਬ ਰੁਕ ਜਾਓ, ਦੋ ਚਾਰ ਬੰਦੇ ਕਮੇਟੀ ਦੇ ਆ ਜਾਣ ਫਿਰ ਅੰਦਰ ਚੱਲਦੇ। ਮੈਂ ਕਿਉਂ? ਕਹਿੰਦੇ ਇਦਾਂ ਚੰਗਾ ਨਹੀਂ ਲੱਗਦਾ। ਮੈਂ ਵੀ ਚੰਗੇ ਨੂੰ ਕੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਨੀ ਹੈ, ਮੇਰੇ ਮਗਰ ਪੰਜ ਦਸ ਬੰਦੇ ਹੋਣ ਫਿਰ ਵਧੀਆ ਨਮਸਕਾਰ ਹੋਣੀ ਹੈ। ਨਹੀਂ, ਅੱਜ ਆਹ ਕੁਝ ਚੱਲ ਗਿਆ ਵੀ ਪੰਜ ਦਸ ਬੰਦੇ ਮਗਰ ਹੋਣ, ਪਤਾ ਲੱਗੇ ਕੋਈ ਆ ਗਿਆ। ਅਸੀਂ ਗੁਰੂ ਕੋਲ ਵੀ ਈਗੋ ਤੇ ਅਹੰਕਾਰ, ਉਸੇ ਕਰਕੇ ਸਾਰਾ ਝਗੜਾ ਪਿਆ ਹੋਇਆ। ਗੁਰੂ ਕੋਲ ਤਾਂ ਇੱਕੋ ਚੀਜ਼ ਚੱਲਦੀ ਹੈ, ਮਾਫ ਕਰਿਓ, ਸਾਰੇ ਔਗਣ ਗੁਰੂ ਬਖਸ਼ ਦਿੰਦਾ, ਪਰ ਇੱਕ ਚੀਜ਼ ਗੁਰੂ ਤੇ ਰੱਬ ਨੂੰ ਪ੍ਰਵਾਨ ਨਹੀਂ ਹੈ। ਪਤਾ ਕੀ? ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਹਉਮੈ ਅਹੰਕਾਰ ਨਹੀਂ ਸਿਰਫ ਗੁਰੂ ਨੂੰ ਚੰਗਾ ਲੱਗਦਾ, ਬਾਕੀ ਸਾਰੇ ਔਗਣ ਬਖਸ਼ੇ ਜਾਂਦੇ।
ਸਿਰਫ ਗੁਰੂ ਨੂੰ ਅਹੰਕਾਰੀ ਨਹੀਂ ਚੰਗਾ ਲੱਗਦਾ। ਤਾਈਓ ਪਾਤਸ਼ਾਹ ਨੇ ਬਹੁਤਾਤ ਵਿੱਚ ਬਾਣੀ ਅਰਦਾਸ ਰੂਪ ਵਿੱਚ ਕਹੀ, ਸਿੱਖਾ ਤੂੰ ਬਾਣੀ ਪੜ੍ਹਦਿਆਂ ਅਰਦਾਸ ਕਰ ਕਿ ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਵਿਖੱਦੀ ਇੱਕ ਗਰੀਬਾ ਰੱਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ, ਕਰ ਕਰ ਹਾਰਿਓ ਅਨਿਕ ਵਿਭਾਤੀ ਛੋਟੈ ਗਤਹੂ ਨਾਹੀ, ਇੱਕ ਬਾਤ ਸੁਣ ਤਾਕੀ ਓਟਾ ਸਾਧ ਸੰਗ ਮਿਟ ਜਾਹੀ। ਤੂੰ ਨਿਮਰਤਾ ਵਿੱਚ ਅਰਦਾਸ ਕਰ, ਕਿਹੜੀ ਚੀਜ਼ ਹੈ ਜਿਹੜੀ ਅਰਦਾਸ ਚੋਂ ਨਹੀਂ ਮਿਲਦੀ? ਕੀ ਹੈ ਜੋ ਅਰਦਾਸ ਚੋਂ ਨਹੀਂ ਮਿਲਦਾ? ਹੁਣ ਥੋੜ੍ਹਾ ਜਿਹਾ ਧਿਆਨ ਦਿਓ। ਇਤਿਹਾਸ ਕਹਿੰਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਰਾਜ ਮਿਲਿਆ। ਇਹ ਮੈਂ ਪਿਛਲੀ ਵਾਰ ਇੱਥੇ ਸੁਣਾਇਆ ਸੀ, ਰਾਜ ਭਾਗ ਦੀ ਪੱਗ ਬਾਬਾ ਸਾਹਿਬ ਸਿੰਘ ਜੀ ਬੇਦੀ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਛੁਹਾ ਕੇ ਸਿਰ ਤੇ ਬੰਨੀ। ਗਿਆਰਾਂ ਸਾਲ ਦੇ ਬੱਚੇ ਦੇ ਸਿਰ ਤੇ ਪੱਗ ਬੰਨ੍ਹ ਕੇ ਕਿਹਾ ਸੀ, ਬੇਟਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ, ਬੈਠੀ ਸੰਗਤ ਖਾਲਸੇ ਨੂੰ ਬੁਲਾ ਫਤਿਹ, ਵਕਤ ਆਏਗਾ ਤੇਰੇ ਸਿਰ ਦੀ ਦਸਤਾਰ ਇੱਕ ਦਿਨ ਤਾਜ ਬਣੇਗਾ, ਦੁਨੀਆ ਦੇ ਲੋਕ ਤੈਨੂੰ ਕੱਲਾ ਮਹਾਰਾਜਾ ਨਹੀਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿਣਗੇ। ਇੱਕ ਸੰਤ ਨੇ ਰਾਜ ਦਿੱਤਾ, ਉਹ ਸੀ ਧੰਨ ਬਾਬਾ ਸਾਹਿਬ ਸਿੰਘ ਜੀ ਬੇਦੀ। ਕਦੇ ਮਾਂ ਨੇ ਰੋ ਕੇ ਚਿੱਠੀ ਲਿਖੀ ਸੀ, ਬਾਬਾ ਜੀ ਮੇਰਾ ਗਿਆਰਾਂ ਸਾਲ ਦਾ ਬੱਚਾ ਕਿਤੇ ਸਿੱਖ ਸਰਦਾਰ ਮਾਰ ਨਾ ਦੇਣ, ਮਿਸਲਾਂ ਦੀ ਜੰਗ ਵਿੱਚ ਮੇਰਾ ਪੁੱਤ ਨਾ ਕਿਤੇ ਗਵਾਚ ਜਾਏ, ਮੇਰੇ ਸਿਰ ਦਾ ਸਾਈਂ ਮਰ ਗਿਆ, ਗਿਆਰਾਂ ਸਾਲ ਦੇ ਬੱਚੇ ਕੋਲੋਂ ਰਾਜ ਨਹੀਂ ਸੰਭਿਆ ਜਾਣਾ, ਬਾਬਾ ਜੀ ਤੁਸੀਂ ਕਿਰਪਾ ਕਰੋ। ਉਦਣ ਮਹਾਂਪੁਰਸ਼ ਆਪ ਬਾਬਾ ਸਾਹਿਬ ਸਿੰਘ ਜੀ ਬੇਦੀ ਪਹੁੰਚੇ ਗੁੱਜਰਾਂਵਾਲੇ, ਔਰ ਸਾਧ ਸੰਗਤ ਸਹਿਜ ਪਾਠ ਦੇ ਭੋਗ ਤੋਂ ਬਾਅਦ ਆਪਣੇ ਹੱਥ ਕਰ ਕਮਲਾਂ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨੂੰ ਦਸਤਾਰ ਛੁਹਾ ਕੇ ਸਿਰ ਤੇ ਬੰਨ੍ਹ ਕੇ ਕਿਹਾ ਸੀ, ਲੈ ਬੀਬੀ ਗੁਰੂ ਗ੍ਰੰਥ ਸਾਹਿਬ ਦਾ ਹੱਥ ਇਹਦੇ ਸਿਰ ਤੇ ਰਹੇਗਾ, ਤੇਰੇ ਪੁੱਤ ਕੋਲੋਂ ਰਾਜ ਕੋਈ ਨਹੀਂ ਖੋਹ ਸਕਦਾ, ਇਹ ਤਾਂ ਦੂਜੀਆਂ ਰਿਆਸਤਾਂ ਨੂੰ ਮਿਲਾ ਕੇ ਵੀ ਇੱਕ ਦਿਨ ਸ਼ੇਰੇ ਪੰਜਾਬ ਬਣੇਗਾ। ਸਾਧ ਸੰਗਤ ਇੱਕ ਸਾਧ ਦੇ ਸਾਧੂ ਸਾਧੂ ਦੇ ਦਿੱਤੇ ਹੋਏ ਰਾਜ ਨੇ ਸੰਤ ਬਾਬਾ ਸਾਹਿਬ ਸਿੰਘ ਜੀ ਬੇਦੀ ਦੇ ਹੱਥ ਦੀ ਬੰਨੀ ਪੱਗ ਸ਼ੇਰੇ ਪੰਜਾਬ ਨੂੰ ਮਾਣ ਮਿਲਿਆ ਰਾਜੇ ਹੋਣ ਦਾ। ਔਰ ਸਾਧ ਸੰਗਤ ਜਦੋਂ ਬਾਦਸ਼ਾਹ ਬਣਿਆ ਨਾ, ਕੁਝ ਮਿਸਲਾਂ ਨੂੰ ਆਪਣੇ ਵਿੱਚ ਮਿਲਾ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਧ ਰਿਹਾ ਸੀ, ਕਿਉਂਕਿ ਇੱਕ ਸੰਤ ਦੀ ਅਸੀਸ ਸੀ। ਇੱਕ ਵਕਤ ਆਇਆ ਸਿੱਖ ਕੌਮ ਵਿੱਚੋਂ ਅੱਧੀ ਕੌਮ, ਅੱਧੀਆਂ ਮਿਸਲਾਂ ਨੇ ਸ਼ੇਰੇ ਪੰਜਾਬ ਨੂੰ ਰਾਜਾ ਮੰਨਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਹਰ ਇੱਕ ਬੰਦੇ ਅੰਦਰ ਈਗੋ ਹੰਕਾਰ ਹੈ। ਅੱਧੀ ਕੌਮ ਨੇ ਸ਼ੇਰੇ ਪੰਜਾਬ ਨੂੰ ਮਹਾਰਾਜਾ ਮੰਨਣ ਤੋਂ ਇਨਕਾਰ ਕਰ ਦਿੱਤਾ, ਇਨਕਾਰੀ ਹੋ ਗਏ, ਵਿਰੋਧ ਹੋਇਆ। ਦੋਵੇਂ ਪਾਸਿਆਂ ਦੀਆਂ ਫੌਜਾਂ ਇੱਕ ਵਾਰ ਆ ਕੇ ਆਹਮੋ ਸਾਹਮਣੇ ਖੜ ਗਈਆਂ। ਇੱਕ ਪਾਸੇ ਦੀ ਅੱਧੀ ਫੌਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਇੱਕ ਪਾਸੇ ਅੱਧੀ ਫੌਜ ਬਾਗੀ ਹੋਏ ਸਿੱਖਾਂ ਦੀ।
ਆਪਸ ਵਿੱਚ ਛੇ ਦਿਨ ਫੌਜਾਂ ਇੱਕ ਦੂਜੇ ਦੇ ਸਾਹਮਣੇ ਅੜੀਆਂ ਰਹੀਆਂ, ਪਰ ਡਰਦਿਆਂ ਕੋਈ ਇੱਕ ਦੂਜੇ ਤੇ ਹਮਲਾ ਨਾ ਕਰੇ, ਕਿਉਂਕਿ ਡਰ ਸੀ। ਸ਼ੇਰੇ punjab ਦੀ ਵੀ ਤਾਕਤ ਹੈ ਔਰ ਉਹਦੇ ਮਗਰ ਕੱਲੀ ਜਿਸਮਾਨੀ ਸਰੀਰਾਂ ਦੀ, ਹਥਿਆਰਾਂ ਦੀ ਤਾਕਤ ਨਹੀਂ, ਕਿਸੇ ਬੰਦਗੀ ਵਾਲੇ ਗੁਰੂ ਨਾਨਕ ਦੀ ਅੰਸ਼ ਵੰਸ਼ ਦਾ ਹੱਥ ਵੀ ਉਹਦੇ ਸਿਰ ਤੇ ਹੈ। ਸਾਧ ਸੰਗਤ, ਸਾਹਮਣੇ ਉਹ ਡਰਦੇ ਸਿੱਖ ਸਰਦਾਰਾਂ ਨੇ ਹਮਲਾ ਨਾ ਕੀਤਾ। ਛੇ ਦਿਨ ਫੌਜਾਂ ਅੜੀਆਂ ਰਹੀਆਂ, ਦੋਵਾਂ ਪਾਸੇ ਦੂਰ ਦੂਰ ਤੱਕ ਰੌਲਾ ਪੈ ਗਿਆ ਵੀ ਸ਼ੇਰੇ punjab ਦੇ ਵਿਰੋਧ ਵਿੱਚ ਫੌਜ ਖੜੀ ਹੈ, ਕਿਸੇ ਵਕਤ ਵੀ ਪੱਤਣ ਉੱਤੇ ਜੰਗ ਹੋ ਸਕਦੀ ਹੈ। ਥੋੜੇ ਦਿਨਾਂ ਵਿੱਚ ਹੀ ਇੱਕ ਘਟਨਾ ਘਟੀ। ਬਾਗੀ ਧੜੇ ਵੱਲ ਖੜੇ ਹੋਏ ਸਰਦਾਰਾਂ ਵਿੱਚੋਂ ਇੱਕ ਸਰਦਾਰ ਸ਼ਰਾਬ ਪੀ ਕੇ ਮਰ ਗਿਆ। ਮਾਫ ਕਰਿਓ, ਇਹ ਜ਼ਰੂਰੀ ਨਹੀਂ ਕਿ ਸਾਰੇ ਬੰਦਿਆਂ ਦਾ ਕਿਰਦਾਰ ਉੱਚਾ ਹੋਵੇ, ਤਾਂ ਇਹ ਵੀ ਸੱਚਾਈ ਹੈ, ਜਿਹਦਾ ਕਿਰਦਾਰ ਗਿਰਿਆ ਹੋਇਆ ਉਹ ਸਿੱਖ ਕੌਮ ਵਿੱਚ ਕਦੇ ਆਪਣੇ ਆਪ ਨੂੰ ਸਰਦਾਰ ਨਹੀਂ ਅਖਵਾ ਸਕਦਾ। ਕਿਰਦਾਰ ਗਿਰੇ ਵਾਲੇ ਬਹੁਤੀ ਦੇਰ ਬੰਦੇ ਨਹੀਂ ਖਲੋਂਦੇ। ਹਾਂ, ਉਹਨਾਂ ਦਾ ਰੌਲਾ ਜ਼ਰੂਰ ਰਹਿੰਦਾ, ਪਰ ਜਿਨ੍ਹਾਂ ਦਾ ਕਿਰਦਾਰ ਗਿਰ ਜਾਏ, ਚੇਤੇ ਰੱਖਿਓ, ਉਹਨਾਂ ਦੇ ਸਿਰ ਤੇ ਗੁਰੂ ਦਾ ਹੱਥ ਵੀ ਨਹੀਂ ਰਹਿੰਦਾ। ਉਧਰੋਂ ਰੌਲਾ ਪਿਆ ਵੀ ਇੱਕ ਸਰਦਾਰ ਸ਼ਰਾਬ ਪੀ ਕੇ ਮਰ ਗਿਆ, ਪਰ ਫਿਰ ਵੀ ਫੌਜਾਂ ਬਾਗੀ ਖੜੀਆਂ ਸਨ। ਜਦੋਂ ਦੂਰ ਦੂਰ ਤੱਕ ਰੌਲਾ ਪਿਆ ਵੀ ਸ਼ੇਰੇ punjab ਦੇ ਬਾਗੀ ਹੋ ਗਏ ਨੇ ਬੰਦੇ, ਬਾਗੀ ਫੌਜ ਸ਼ੇਰੇ punjab ਦੇ ਖਿਲਾਫ ਛੇ ਦਿਨ ਤੋਂ ਅੜੀ ਹੋਈ ਹੈ, ਪਰ ਦੋਵੇਂ ਇੱਕ ਦੂਜੇ ਤੇ ਹਮਲਾ ਨਹੀਂ ਕਰ ਰਹੇ, ਡਰ ਰਹੇ ਨੇ। ਇੰਨੇ ਨੂੰ ਇੱਕ ਚੜ੍ਹਦੀ ਕਲਾ ਵਾਲਾ ਨੌਜਵਾਨ ਸ਼ਹੀਦੀ ਸਿੱਖਾਂ ਦਾ ਅੰਮ੍ਰਿਤਧਾਰੀ ਬਾਣਾ ਪਹਿਨਿਆ ਹੋਇਆ, ਚੰਦ ਕੁ ਦੇ ਨਾਲ ਗੁਰੂ ਦੇ ਅੰਮ੍ਰਿਤਧਾਰੀ ਸ਼ਸਤਰਧਾਰੀ ਸਿੱਖ ਨੇ। ਸਾਧ ਸੰਗਤ, ਉਹ ਦੋਵਾਂ ਦੇ ਮੈਦਾਨ ਵਿੱਚ ਆਪਣੀ ਫੌਜ ਲੈ ਕੇ ਆ ਗਿਆ। ਗਿਣਤੀ ਦੇ ਸਿੱਖ ਉਹਦੇ ਕੋਲ ਸ਼ਸਤਰਧਾਰੀ। ਉਹਨੇ ਆਪਣਾ ਸੁਨੇਹਾ ਬੰਗਾਰ ਦੇ ਕੇ ਦੋਵਾਂ ਧੜਿਆਂ ਨੂੰ ਘੱਲ ਦਿੱਤਾ, ਸ਼ੇਰੇ punjab ਨੂੰ ਵੀ ਤੇ ਬਾਗੀ ਧੜੇ ਨੂੰ ਵੀ। ਦੋਵਾਂ ਧੜਿਆਂ ਵੱਲ ਸੁਨੇਹਾ ਘੱਲਿਆ ਵੀ ਜਾਂ ਤਾਂ ਕਰ ਲਓ ਸੁਲ੍ਹਾ, ਨਹੀਂ ਤਾਂ ਜੇ ਸੁਲ੍ਹਾ ਨਹੀਂ ਕਰੋਗੇ ਪਹਿਲਾਂ ਮੇਰੇ ਨਾਲ ਟੱਕਰ ਲਓ, ਮੈਂ ਤੁਹਾਡੇ ਨਾਲ ਲੜਨ ਨੂੰ ਤਿਆਰ ਹਾਂ। ਭਾਵੇਂ ਸ਼ੇਰੇ punjab ਲੜਨ ਲਈ ਆ ਜਾਏ, ਭਾਵੇਂ ਬਾਗੀ ਧੜਾ ਲੜਨ ਵਾਸਤੇ ਆ ਜਾਏ, ਜਾਂ ਤਾਂ ਸੁਲ੍ਹਾ ਕਰ ਲਓ ਸਿੱਖ ਸਰਦਾਰੋ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਸਿੱਖ ਸਿੱਖ ਉੱਤੇ ਕਦੇ ਹਮਲਾ ਨਹੀਂ ਕਰੇਗਾ, ਸਿੱਖ ਸਿੱਖ ਉੱਤੇ ਕਦੇ ਹਥਿਆਰ ਨਹੀਂ ਤਾਣੇਗਾ। ਜੇ ਤੁਸੀਂ ਗੁਰੂ ਦੀ ਨਹੀਂ ਮੰਨਣੀ, ਮੈਂ ਤੁਹਾਨੂੰ ਗੁਰੂ ਦੇ ਸਿੱਖ ਨਹੀਂ ਸਮਝਦਾ। ਤੁਸੀਂ ਜਿੰਨੇ ਖੜੇ ਹੋ ਅੱਕੀ ਹੰਕਾਰੀ ਤੇ ਬਾਗੀ ਖੜੇ ਹੋ, ਤੁਸੀਂ ਗੁਰੂ ਦੇ ਸਿੱਖ ਨਹੀਂ। ਇੱਕ ਗੁਰੂ ਗੋਬਿੰਦ ਸਿੰਘ ਦਾ ਸਿੱਖ ਤੁਹਾਨੂੰ ਬੰਗਾਰਨ ਆਇਆ, ਭਾਵੇਂ ਸ਼ੇਰੇ punjab ਮੇਰੇ ਨਾਲ ਲੜ ਲਵੇ, ਭਾਵੇਂ ਬਾਗੀ ਧੜਾ ਲੜ ਲਏ, ਮੈਂ ਤੁਹਾਨੂੰ ਤੁਹਾਡੇ ਦੋਵਾਂ ਧੜਿਆਂ ਨਾਲ ਲੜਨ ਵਾਸਤੇ ਤਿਆਰ। ਜਦੋਂ ਸੁਨੇਹਾ ਦੋਵਾਂ ਧੜਿਆਂ 'ਚ ਪਹੁੰਚ ਗਿਆ, ਇਤਿਹਾਸ ਕਹਿੰਦਾ ਵੀ ਦੋਏ ਧੜੇ ਡਰ ਗਏ। ਪਤਾ ਕਿਉਂ? ਜਿਹੜੇ ਸਿੱਖ ਨੇ ਸੁਨੇਹਾ ਘੱਲਿਆ ਨਾ ਵੀ ਮੈਂ ਲੜਨ ਆਇਆ ਗੁਰੂ ਗੋਬਿੰਦ ਸਿੰਘ ਦਾ ਸਿੱਖ, ਤੇ ਤੁਸੀਂ ਗੁਰੂ ਦੇ ਸਿੱਖ ਨਹੀਂ, ਜੇ ਗੁਰੂ ਦੇ ਸਿੱਖ ਹੁੰਦੇ, ਸਿੱਖ ਸਿੱਖ ਉੱਤੇ ਕਦੇ ਹਮਲਾ ਨਹੀਂ ਕਰਦਾ। ਜੇ ਗੁਰੂ ਦੇ ਸਿੱਖ ਹੁੰਦੇ, ਸਿੱਖ ਸਿੱਖ ਉੱਤੇ ਕਦੇ ਹਥਿਆਰ ਨਹੀਂ ਤਾਣਦਾ। ਤੁਸੀਂ ਦੋਵੇਂ ਧੜੇ ਸਿੱਖ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਦਾ ਇੱਕ ਨਿੰਦਾ ਜਿਹਾ ਸਿੱਖ ਹੈ, ਅਦਨਾ ਜਿਹਾ ਸਿੱਖ ਤੁਹਾਨੂੰ ਬੰਗਾਰ ਪਾਉਂਦਾ ਓਏ, ਭਾਵੇਂ ਦੋਵੇਂ ਧੜੇ ਮੇਰੇ ਨਾਲ ਲੜ ਲਓ। ਉਹ ਡਰ ਗਏ ਦੋਏ ਧੜੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਜਿੰਨਾ ਮਰਜ਼ੀ ਮੋਹਰਿਓਂ ਝੂਠ ਤਾਕਤਵਰ ਹੋਵੇ, ਜਦੋਂ ਕੋਈ ਨਿਤਨੇਮੀ ਗੁਰੂ ਤੇ ਆਸ਼ੇ ਤੇ ਚੱਲਣ ਵਾਲਾ, ਗੁਰੂ ਦੀ ਰਹਿਤ ਤੇ ਚੱਲਣ ਵਾਲਾ ਬੰਗਾਰ ਪਾਉਂਦਾ, ਵੱਡੇ ਵੱਡੇ ਦਰਬ ਜਾਂਦੇ ਨੇ ਉਦੋਂ। ਸਾਧ ਸੰਗਤ, ਅੱਜ ਅਰਦਾਸ ਕਰੋ, ਕੌਮ ਵਿੱਚ ਇਹੋ ਜਿਹੇ ਸਿੱਖਾਂ ਦੀ ਲੋੜ ਹੈ ਜਿਨ੍ਹਾਂ ਕੋਲ ਗੁਰੂ ਦੇ ਰਹਿਤਮੰਦ, ਗੁਰੂ ਦਾ ਬਾਣਾ, ਗੁਰੂ ਦਾ ਭੈ, ਗੁਰੂ ਦੀ ਬਾਣੀ ਤੇ ਗੁਰੂ ਦਾ ਬਲ ਹੋਵੇ। ਕਿਤੇ ਬਾਗੀਆਂ ਤੇ ਦੂਜਿਆਂ ਤੀਜਿਆਂ ਨੂੰ ਅੱਜ ਵੀ ਕੋਈ ਬੰਗਾਰ ਪਾਵੇ, ਉਹ ਸਿੱਖੋ ਇੱਕ ਦੂਜੇ ਦੀ ਜਾਨ ਦੇ ਵੈਰੀ ਨਾ ਬਣੋ। ਸਾਧ ਸੰਗਤ, ਇਤਿਹਾਸ ਕਹਿੰਦਾ ਉਹਨੇ ਬੰਗਾਰ ਪਾਈ, ਧੜੇ ਦੋਵੇਂ ਡਰ ਗਏ। ਉਹਨਾਂ ਪਤਾ ਕਰਵਾਇਆ ਇਹ ਕੌਣ ਹੈ ਬਈ ਜਿਹੜਾ ਸਾਨੂੰ ਕਹਿੰਦਾ ਭਾਵੇਂ ਦੋਵੇਂ ਧੜੇ ਲੜ ਲਓ ਪਰ ਤੁਸੀਂ ਗੁਰੂ ਦੇ ਸਿੱਖ ਨਹੀਂ। ਤੇ ਨਾਲ ਚਿੱਠੀ 'ਚ ਪਤਾ ਕੀ ਲਿਖਿਆ ਸੀ? ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੇ ਬਾਗੀ ਧੜੇ ਨੂੰ ਵੀ ਇਹ ਲਿਖਿਆ ਕਿ ਤੁਸੀਂ ਜਿੱਤਣਾ ਨਹੀਂ ਮੇਰੇ ਕੋਲੋਂ ਕਦੇ, ਇਹ ਵੀ ਯਾਦ ਰੱਖਿਓ। ਕਿਉਂ? ਮੇਰੇ ਕੋਲ ਫੌਜ ਭਾਵੇਂ ਘੱਟ ਹੈ ਪਰ ਮੇਰੇ ਮਗਰ ਗੁਰੂ ਗੋਬਿੰਦ ਸਿੰਘ ਦਾ ਹੱਥ ਹੈ। ਤੁਹਾਡੇ ਸਿਰ ਤੇ ਗੁਰੂ ਦਾ ਹੱਥ ਕਦੇ ਨਹੀਂ ਆਉਣਾ। ਕਿਉਂ? ਤੁਸੀਂ ਗੁਰੂ ਦੀ ਗੱਲ ਨਹੀਂ ਮੰਨੀ। ਡਰਿਆ ਹੋਇਆਂ ਨੇ ਪਤਾ ਕਰਵਾਇਆ ਕੌਣ ਹੈ। ਹੁਣ ਇਹ ਬੰਗਾਰ ਪਾਉਣ ਵਾਲਾ ਪਤਾ ਕੌਣ ਹੈ ਇਤਿਹਾਸ ਵਿੱਚ? ਜਿਹਨੇ ਸ਼ੇਰੇ punjab ਨੂੰ ਵੀ ਬੰਗਾਰ ਪਾਤੀ ਤੇ ਦੂਜੇ ਪਾਸੇ ਬੰਗਾਰ ਬਾਗੀ ਧੜੇ ਨੂੰ ਵੀ ਦਿੱਤਾ। ਕਿੰਨੀ ਤਾਕਤ ਹੈ। ਇਹ ਨੌਜਵਾਨ ਥੋੜੇ ਜਿਹੇ ਸ਼ਸਤਰਧਾਰੀ ਸਿੱਖ ਲੈ ਕੇ ਬੰਗਾਰਨ ਵਾਲਾ ਪਤਾ ਕੌਣ ਹੈ? ਜਿਹਦੇ ਸਿਰ ਉੱਤੇ ਕਦੇ ਬਾਬਾ ਸਾਹਿਬ ਸਿੰਘ ਬੇਦੀ ਨੇ ਹੱਥ ਰੱਖਿਆ। ਇਹ ਬੰਗਾਰਨ ਵਾਲਾ ਕੋਈ ਹੋਰ ਨਹੀਂ ਹੈ, ਨੌਜਵਾਨ ਹੈ, ਸ਼ਸਤਰਧਾਰੀ ਹੈ, ਗਿਣਤੀ ਦੇ ਸ਼ਸਤਰਧਾਰੀ ਸਿੱਖ ਨੇ ਐਡੀਆਂ ਵੱਡੀਆਂ ਮਿਸਲਾਂ ਦੇ ਸਰਦਾਰਾਂ ਨੂੰ ਬੰਗਾਰ ਪਾਤੀ। ਉਹ ਦੋਵੇਂ ਭਾਵੇਂ ਲੜ ਲਓ, ਤੁਸੀਂ ਜਿੱਤ ਨਹੀਂ ਸਕਦੇ, ਕਿਉਂਕਿ ਮੇਰੇ ਤੇ ਕਲਗੀਆਂ ਵਾਲੇ ਦਾ ਹੱਥ ਹੈ। ਸਾਧ ਸੰਗਤ, ਇਹ ਉਹ ਬੱਚਾ ਹੈ ਜਿਹਨੂੰ ਕਦੇ ਪੰਜ ਸਾਲ ਦੀ ਉਮਰ ਵਿੱਚ ਇਹਦੇ ਸਿਰ ਉੱਤੇ ਬਾਬਾ ਸਾਹਿਬ ਸਿੰਘ ਬੇਦੀ ਨੇ ਹੱਥ ਰੱਖਿਆ। ਮੈਂ ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਤੋਂ ਇਤਿਹਾਸ ਕਹਿਦਾ ਕੌਣ ਹੈ। ਇਤਿਹਾਸ ਕਹਿੰਦਾ ਮਾਲਵੇ ਦੀ ਧਰਤੀ ਤੇ ਇੱਕ ਗਰੀਬੜਾ ਜਿਹਾ ਸਿੱਖ ਜੋੜਾ ਰਹਿੰਦਾ ਹੈ। ਪਤੀ ਪਤਨੀ ਨੇ, ਅੰਮ੍ਰਿਤਧਾਰੀ ਨੇ, ਬਾਣੀ ਪੜ੍ਹਨ ਵਾਲੇ, ਪਰ ਗਰੀਬ ਬਹੁਤ ਹੈ। ਕਈ ਸਾਲ ਗੁਜ਼ਰ ਗਏ, ਉਹਨਾਂ ਦੇ ਘਰ 'ਚ ਔਲਾਦ ਨਹੀਂ ਹੋਈ। ਨਿਤ ਗੁਰੂ ਨੂੰ ਯਾਦ ਕਰਦੇ ਨੇ, ਪਾਤਸ਼ਾਹ ਸਾਡਾ ਵੀ ਕਿਤੇ ਘਰ, ਸਾਡਾ ਵੀ ਵਿਹੜਾ ਕਿਤੇ ਭਰੇ, ਗਰੀਬ ਜ਼ਰੂਰ ਹੈ ਪਰ ਪਾਤਸ਼ਾਹ ਔਲਾਦ ਤੋਂ ਬਗੈਰ ਨਹੀਂ। ਬੰਦਾ ਗਰੀਬੀ ਵਿੱਚ ਦਿਨ ਕੱਟ ਲੈਂਦਾ, ਔਲਾਦ ਤੋਂ ਬਗੈਰ ਉਮਰ ਕੱਟਣੀ ਔਖੀ ਹੈ। ਰੋਜ਼ ਮੰਗਦੇ ਨੇ, ਨਿਤਨੇਮੀ ਨੇ, ਬਾਣੀ ਵਾਲੇ ਨੇ, ਅੰਮ੍ਰਿਤਧਾਰੀ ਨੇ। ਇੱਕ ਦਿਨ ਪਤਾ ਲੱਗਾ ਕਿ ਕੁਝ ਸਿੰਘਾਂ ਦਾ ਜਥਾ ਇਹਨਾਂ ਦੇ ਪਿੰਡ ਆਇਆ ਹੈ।
ਉਹ ਨਿਹੰਗ ਸਿੰਘ ਸਿੰਘਾਂ ਦਾ ਜਥਾ ਘੋੜਿਆਂ ਤੇ ਸਵਾਰ ਚਲਦਿਆਂ ਚਲਦਿਆਂ ਇਹਨਾਂ ਦੇ ਪਿੰਡ ਰੁਕਿਆ। ਉਸ ਜਥੇ ਦਾ ਜਥੇਦਾਰ ਹੈ ਭਾਈ ਨੈਣਾ ਸਿੰਘ। ਤੇ ਘਰ ਵਾਲੀ ਮਾਈ ਨੇ, ਬੀਬੀ ਨੇ ਕਿਹਾ ਆਪਣੇ ਸਰਦਾਰ ਨੂੰ ਕਿ ਜੀ ਸੁਣਿਆ ਹੈ ਵੇ ਜੇ ਅਰਦਾਸ ਨਾ ਨਾ ਪੂਰੀ ਹੋਵੇ, ਤਿਆਰ ਪਰ ਤਿਆਰ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਈਏ, ਉਹਨਾਂ ਦੀ ਅਰਦਾਸ ਗੁਰੂ ਕਲਗੀਆਂ ਵਾਲਾ ਸੁਣ ਲੈਂਦਾ। ਖਬਰਿਆ ਸਾਡੇ ਕਰਮ ਕਿਹੋ ਜਿਹੇ ਨੇ, ਗੁਰੂ ਦੇ ਸਿੰਘ ਆਏ ਨੇ, ਪੰਜ ਸਿੱਖਾਂ ਤੋਂ ਅਰਦਾਸ ਕਰਾਓ। ਉਸ ਮਾਈ ਦੇ ਘਰ ਵਾਲਾ, ਉਹਦਾ ਨਾਮ ਹੈ ਭਾਈ ਈਸ਼ਰ ਸਿੰਘ। ਈਸ਼ਰ ਸਿੰਘ ਜਾ ਕੇ ਜਥੇਦਾਰ ਸਰਦਾਰ ਨੈਣਾ ਸਿੰਘ ਨੂੰ ਕਹਿੰਦਾ ਜੀ ਮੈਂ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ। ਉਹਨੇ ਕਿਹਾ ਵੀ ਸਾਡੀ ਫੌਜ ਤਾਂ ਵੱਡੀ ਹੈ। ਮੋਹਰਿਓਂ ਭਾਈ ਈਸ਼ਰ ਸਿੰਘ ਨੇ ਕਿਹਾ ਮੈਂ ਗਰੀਬ ਹਾਂ, ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾ ਕੇ ਅਰਦਾਸ ਕਰਾਉਣੀ ਹੈ, ਮੈਂ ਬਹੁਤੇ ਸਿੰਘਾਂ ਦਾ ਪ੍ਰਸ਼ਾਦਾ ਨਹੀਂ ਕਰ ਸਕਦਾ। ਸਰਦਾਰ ਨੈਣਾ ਸਿੰਘ ਨੇ ਕਿਹਾ ਉਹ ਸਿੰਘ ਦੀ ਸ਼ਰਧਾ ਹੈ, ਚਲੋ ਵੀ ਪੰਜ ਸਿੰਘ ਤਿਆਰ ਹੋਵੋ। ਚਾਰ ਸਿੰਘਾਂ ਨੂੰ ਨਾਲ ਲੈ ਕੇ ਜਥੇਦਾਰ ਨੈਣਾ ਸਿੰਘ ਈਸ਼ਰ ਸਿੰਘ ਦੇ ਘਰ ਚਲਾ ਗਿਆ। ਕੱਚਾ ਵਿਹੜਾ, ਕੱਚੇ ਕਮਰੇ ਪਏ ਨੇ। ਬੀਬੀ ਨੇ ਚੌਂਕਾ ਚੁੱਲ੍ਹਾ ਚੰਗੀ ਤਰ੍ਹਾਂ ਗੋਹੇ ਨਾਲ ਮਿੱਟੀ ਨਾਲ ਲਿਪ ਕੇ ਸਵਾਰਿਆ। ਪੰਜ ਸਿੰਘਾਂ ਨੂੰ ਸੱਦਿਆ, ਪ੍ਰਸ਼ਾਦਾ ਤਿਆਰ ਕੀਤਾ। ਪ੍ਰਸ਼ਾਦਾ ਛਕਾਉਣ ਤੋਂ ਬਾਅਦ ਹੱਥ ਜੋੜ ਕੇ ਕਿਹਾ ਸਾਡੇ ਘਰ ਵਿੱਚ ਔਲਾਦ ਨਹੀਂ ਹੈ, ਅਰਦਾਸ ਕਰਾਉਣੀ। ਸਰਦਾਰ ਨੈਣਾ ਸਿੰਘ ਨੇ ਪੰਜ ਸਿੱਖਾਂ ਪ੍ਰਸ਼ਾਦਾ ਛਕ ਕੇ ਅਰਦਾਸ ਕੀਤੀ, ਕਲਗੀਧਰ ਦਸ਼ਮੇਸ਼ ਪਿਤਾ, ਤੇਰੇ ਬਾਣੇ ਤੇ ਬਾਣੀ ਦੇ ਧਾਰਨੀ ਸਿੱਖਾਂ ਨੂੰ ਤੇਰੇ ਨਾਮ ਧਰੀਕ ਸਿੱਖ ਜਾਣ ਕੇ ਪ੍ਰਸ਼ਾਦਾ ਛਕਾਇਆ, ਇਸ ਗਰੀਬੜੇ ਜਿਹੇ ਸਿੱਖ ਨੂੰ ਔਲਾਦ ਦੀ ਦਾਤ ਬਖਸ਼ੋ। ਪੰਜ ਸਿੱਖਾਂ ਦੀ ਅਰਦਾਸ ਪੂਰੀ ਹੋਈ। ਇੱਕ ਸਾਲ ਬਾਅਦ ਭਾਈ ਈਸ਼ਰ ਸਿੰਘ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਉਹ ਬੱਚਾ ਹੌਲੀ ਹੌਲੀ ਉਹਨੂੰ ਈਸ਼ਰ ਸਿੰਘ ਤੇ ਉਹਦੇ ਘਰ ਵਾਲੀ ਪਾਲਦੇ ਰਹੇ। ਜਦੋਂ ਉਹ ਬੱਚਾ ਪੰਜ ਸਾਲ ਦਾ ਹੋਇਆ, ਅਚਾਨਕ ਛੋਟੀ ਜਿਹੀ ਬਿਮਾਰੀ ਨਾਲ ਈਸ਼ਰ ਸਿੰਘ ਦੀ ਮੌਤ ਹੋ ਗਈ। ਇਤਿਹਾਸ ਕਹਿੰਦਾ ਹੁਣ ਉਹ ਮਾਈ ਕੋਲ ਇਕੱਲਾ ਬੱਚਾ ਰਹਿ ਗਿਆ, ਉੱਪਰੋਂ ਸਿਰ ਤੇ ਗਰੀਬੀ ਹੈ। ਚਿੱਤ ਵਿੱਚ ਆਇਆ, ਲੋਕੀ ਕਹਿੰਦੇ ਨੇ ਕਿ ਜੇ ਸਿਰ ਉੱਤੇ ਪਤੀ ਦਾ ਸਾਇਆ ਨਾ ਹੋਵੇ ਬੱਚੇ ਵਿਗੜ ਜਾਂਦੇ ਨੇ। ਕੱਲ੍ਹ ਨੂੰ ਇਹ ਬੱਚਾ ਵੱਡਾ ਹੋ ਕੇ ਵਿਗੜ ਗਿਆ, ਲੋਕੀ ਕਹਿਣਗੇ ਲੈ ਬੜੇ ਸਿੱਖ ਬਣੇ ਫਿਰਦੇ ਸੀ, ਬੱਚਾ ਵਿਗੜ ਗਿਆ। ਪਿਓ ਦਾ ਸਾਇਆ ਨਾ ਹੋਵੇ ਬੱਚੇ ਵਿਗੜ ਜਾਂਦੇ ਨੇ। ਲੋਕੀ ਕਹਿਣਗੇ ਰੰਡੀ ਕੋਲੋਂ ਪੁੱਤ ਨਹੀਂ ਪਾਲਿਆ ਗਿਆ। ਲੋਕਾਂ ਦੇ ਮਿਹਣਿਆਂ ਤੋਂ ਡਰਦੀ ਪੁੱਤ ਦੀ ਸੰਭਾਲ ਕਰਨ ਦੀ ਇੱਛਾ ਰੱਖਦੀ ਉਸ ਮਾਈ ਨੇ ਪਤਾ ਕੀ ਕੀਤਾ? ਪਤੀ ਗੁਜ਼ਰਨ ਤੋਂ ਬਾਅਦ ਪੰਜ ਸਾਲ ਦਾ ਬੱਚਾ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਚਲੀ ਗਈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀ, ਪਤਾ ਲੱਗਾ ਸਿੱਖ ਇੱਥੇ ਆ ਕੇ ਰਹਿੰਦੇ ਨੇ। ਉਸੇ ਜਗ੍ਹਾ ਤੇ ਜਥੇਦਾਰ ਭਾਈ ਨੈਣਾ ਸਿੰਘ ਦਾ ਜਥਾ, ਉਸੇ ਜਗ੍ਹਾ ਉੱਤੇ ਬਾਬਾ ਸਾਹਿਬ ਸਿੰਘ ਬੇਦੀ ਬੈਠੇ ਨੇ। ਪੰਜ ਸਾਲ ਦੇ ਬੱਚੇ ਨੂੰ ਲਿਜਾ ਕੇ ਭਾਈ ਨੈਣਾ ਸਿੰਘ ਦੇ ਸਾਹਮਣੇ ਹੱਥ ਜੋੜੇ। ਉਹਨੇ ਪਛਾਣ ਲਿਆ ਤਾਂ ਈਸ਼ਰ ਸਿੰਘ ਦੇ ਘਰ ਵਾਲੀ। ਉਹਨੇ ਕਿਹਾ ਮਾਈ ਤੂੰ ਕਿਵੇਂ ਆਈ ਹੈ?
ਤੇਰੇ ਨਾਲ ਤੇਰਾ ਸਰਦਾਰ ਨਹੀਂ ਆਇਆ ਈਸ਼ਰ ਸਿੰਘ? ਉਹਨੇ ਕਿਹਾ ਜੀ ਉਹ ਤੇ ਚੜ੍ਹਾਈ ਹੋ ਗਿਆ, ਅਕਾਲ ਚਲਾਣਾ ਕਰ ਗਏ। ਆਖਿਆ ਬੜੀ ਮਾੜੀ ਗੱਲ ਹੋਈ ਹੈ, ਬੱਚਾ ਛੋਟਾ ਹੈ, ਫਿਰ ਪਰਵਰਿਸ਼ ਕਿਵੇਂ ਹੁੰਦੀ ਹੈ? ਉਹਨੇ ਕਿਹਾ ਮੈਂ ਗਰੀਬਣੀ ਲੋਕਾਂ ਦੇ ਭਾਂਡੇ ਮਾਂਜ ਕੇ ਰੋਟੀ ਖਾ ਲਾਂਗੀ, ਪਰ ਮੈਂ ਤੁਹਾਡੇ ਕੋਲ ਆਪਣਾ ਬੱਚਾ ਲੈ ਕੇ ਆਈ ਹਾਂ ਸਰਦਾਰੋ, ਤੁਹਾਡੀ ਅਰਦਾਸ ਨਾਲ ਗੁਰੂ ਗੋਬਿੰਦ ਸਿੰਘ ਨੇ ਮੈਨੂੰ ਪੁੱਤ ਦਿੱਤਾ, ਮੈਂ ਚਾਹੁੰਦੀ ਮੇਰਾ ਪੁੱਤਰ ਪੰਥ ਦਾ ਕੋਈ ਸੇਵਾਦਾਰ ਬਣੇ, ਇਹ ਗੁਰੂ ਪੰਥ ਦੀ ਸੇਵਾ ਕਰੇ, ਇਹਦੇ ਲਈ ਅਰਦਾਸ ਕਰੋ। ਮੇਰਾ ਬੱਚਾ ਵਿਗੜ ਨਾ ਜਾਵੇ ਪਿਓ ਤੋਂ ਬਗੈਰ, ਇਹ ਕੋਈ ਪੰਥ ਦੀ ਸੇਵਾ ਕਰੇ। ਭਾਈ ਨੈਣਾ ਸਿੰਘ ਨੇ ਕਿਹਾ ਉਹ ਬੈਠੇ ਗੁਰੂ ਨਾਨਕ ਦੀ ਅੰਸ਼ ਵੰਸ਼ ਦਾ ਮਾਲਕ ਬਾਬਾ ਸਾਹਿਬ ਸਿੰਘ ਬੇਦੀ, ਉਹਦੇ ਚਰਨਾਂ 'ਚ ਮੱਥਾ ਟਿਕਾ ਕੇ ਅਸ਼ੀਰਵਾਦ ਲੈ। ਸਾਧ ਸੰਗਤ ਮਾਫ ਕਰਿਓ, ਇਹ ਗੁਰਮਤਿ ਦਾ ਸੰਦੇਸ਼ ਹੈ, ਇਹਨੂੰ ਹੋਰ ਨਾ ਕਿਸੇ ਪਾਸੇ ਲੈ ਕੇ ਜਾਇਓ। ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਗੁਰ ਸਿੱਖਾਂ ਕੈ ਮਨ ਭਾਵੰਦੀ ਗੁਰ ਸਤਿਗੁਰ ਕੀ ਵਡਿਆਈ। ਗੁਰ ਸਿੱਖਾਂ ਦੇ ਅੰਦਰ ਸਤਿਗੁਰ ਦੀ ਵਡਿਆਈ ਚੰਗੀ ਲੱਗਦੀ ਹੈ ਤੇ ਗੁਰੂ ਨੂੰ ਗੁਰ ਸਿੱਖਾਂ ਦੀ ਵਡਿਆਈ ਚੰਗੀ ਲੱਗਦੀ ਹੈ। ਇਹ ਗੁਰਮਤਿ ਵਿੱਚੋਂ ਸਮਝਣ ਦੀ ਲੋੜ ਹੈ। ਗੁਰੂ ਨੂੰ ਸਿੱਖ ਦੀ ਵਡਿਆਈ ਸੋਹਣੀ ਲੱਗਦੀ ਹੈ ਤੇ ਸਿੱਖ ਨੂੰ ਗੁਰੂ ਦੀ ਵਡਿਆਈ। ਜਿਹੜੇ ਸਿੱਖ ਨੂੰ ਗੁਰੂ ਦੀਆਂ ਵਡਿਆਈਆਂ ਚੰਗੀਆਂ ਲੱਗਣ, ਜਿਹੜਾ ਸਿੱਖ ਗੁਰੂ ਦੀ ਵਡਿਆਈ ਵਿੱਚ ਖੁਸ਼ ਹੋਵੇ ਕਿ ਮੇਰੇ ਗੁਰੂ ਦੀ ਵਡਿਆਈ ਵਧਣੀ ਚਾਹੀਦੀ ਹੈ, ਉਹ ਸਿੱਖ ਦੀ ਵੀ ਵਡਿਆਈ ਵੱਧਦੀ ਹੈ। ਤਾਈਓ ਮਹਾਰਾਜ ਕਿਹਾ, ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਫਿਰ ਵਡਿਆਈ ਕਿੰਨੀ? ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਗੁਰੂ ਦੇ ਪ੍ਰਵਾਨ ਹੋਏ ਦੀ ਚਰਨ ਧੂੜ ਵੀ ਕਰਮ ਬਦਲ ਦਿੰਦੀ ਹੈ। ਰੋਜ਼ ਸੌਣ ਲੱਗੇ ਤੁਸੀਂ ਪੜ੍ਹ ਕੇ ਸੌਂਦੇ ਹੋ, ਅੰਤਰਯਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਸਾਧ ਸੰਗਤ, ਇਹ ਹੈ ਗੁਰਮਤਿ ਦਾ ਸੰਦੇਸ਼।